ਮੈਂ ਆਰਉਂਗੁਪਤਾ ਡਿਸਟ੍ਰਿਕਟ ਅਨ ਸੈਸ਼ਨ ਜਜ ਕਮ ਚੇਅਰਮੈਨ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਅਦੇਗੜ ਸਾਹਿਬ ਬੋਲ ਰਹੇ ਹਾਂ ਅੱਜ ਨੈਸ਼ਨਲ ਲੋਕ ਅਦਾਲਤ ਦਾ ਦਿਹਾੜਾ ਹੈਗਾ ਅਸੀਂ ਫਤੇਗੜ ਸਾਹਿਬ ਖਮਾਣੂ ਤੇ ਅਮਲੋ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਦੇ ਹੁਕਮਾਂ ਦੇ ਤਹਿਤ ਅਤੇ ਪੰਜਾਬ ਲੀਗਲ ਸਰਵਿਸ ਅਥਾਰਟੀ ਦੇ ਅਥਾਰਟੀ ਦੇ ਹੁਕਮਾਂ ਦੇ ਤਹਿਤ ਅੱਜ ਨੈਸ਼ਨਲ ਲੋਕ ਅਦਾਲਤ ਦਾ ਇੱਥੇ ਆਯੋਜਨ ਕਰ ਰਹੇ ਹਾਂ ਲੋਕ ਵੱਡ ਛੱਟ ਕੇ ਇਸ ਨੈਸ਼ਨਲ ਲੋਕ ਅਦਾਲਤ 'ਚ ਹਿੱਸਾ ਲੈ ਰਹੇ ਆ। ਤਕਰੀਬਨ ਅਸੀਂ ਦਾ 11 ਕਯਾ ਕੇਸ ਅਜਲਗਾ ਹੈ ਐਗਜ਼ੈਕਟਿਵ ਗਰ 10918 ਹੈ ਜਿਹੜੇ ਅਸੀਂ ਕੇਸ ਟੇਕ ਅਪ ਕਰ ਰਹੇ ਹਾਂ ਇਹ ਫਿਗਰ ਵੱਧ ਵੀ ਸਕਦੀ ਹੈ ਕਿਉਂਕਿ ਕਈ ਵਾਰ ਲੋਕੀ ਆ ਕੇ ਲੋਕ ਅਦਾਲਤ ਵਾਲੇ ਦਿਨ ਦਖਾ ਦੇ ਦਿੰਦੇ ਆ ਕਿ ਸਾਡਾ ਕੇਸ ਲੋਕ ਅਦਾਲਤ ਤੇਕ ਅਪ ਕੀਤਾ ਜਾਵੇ ਤੇ ਤਕਰੀਬਨ ਸਾਨੂੰ ਉਮੀਦ ਹੈ ਕਿ ਅਸੀਂ ਅੱਜ ਤਕਰੀਬਨ 7500 ਜਾਂ 8000 ਕੇਸਾਂ ਦਾ ਫੈਸਲਾ ਹੋ ਜਾਏਗਾ ਇਹ ਫਿਗਰ ਵੱਧ ਵੀ ਸਕਦੀ ਹੈ ਅੱਛਾ ਇਹ ਜਿਹੜੀ ਸੰਖਿਆ ਹੈਗੀ ਐ ਇਹ ਮੇਰੇ ਖਿਆਲ ਹਾਈਐਸਟ ਹੋਏਗੀ ਫਟੇਗੜ ਸਾਹਿਬ ਦੇ ਵਿੱਚ ਕਿ ਐਨੇ ਕੇਸ ਟੇਕ ਅਪ ਹੋ ਰਹੇ ਆ ਤੇ ਡਿਸਾਈਡ ਹੋ ਰਹੇ ਆ ਤੇ ਮੈਂ ਤਾਂ ਲੋਕਾਂ ਨੂੰ ਇਹ ਕਹੂੰਗਾ ਕਿ ਨੈਸ਼ਨਲ ਲੋਕ ਅਦਾਲਤ ਜੋ ਹੱਥ ਨਿਮਣੇ ਬਾਦ ਲੱਗਦੀ ਹੈਗੀ ਆ ਉਹਦਾ ਫਾਇਦਾ ਉਠਾਣ ਕਿਉਂਕਿ ਲੋਕ ਅਦਾਲਤ ਵਿੱਚ ਜਿਹੜਾ ਕੇਸ ਦਾ ਫੈਸਲਾ ਹੁੰਦਾ ਉਹ ਆਪਸੀ ਰਾਜਮਾਨੀ ਨਾਲ ਹੁੰਦਾ ਹੈਗਾ ਤੇ ਕਿਸੇ ਸਰਦੇਸ਼ ਭਾਵ ਨਹੀਂ ਰਹਿੰਦਾ ਤੇ ਲੋਕੀ ਖੁਸ਼ੀ-ਖੁਸ਼ੀ ਘਰ ਜਾ ਸਕਦੇ ਆ ਤੇ ਜਿਨ੍ਹਾਂ ਨੇ ਕੋਰਟ ਫੀਸ ਦੇ ਵੀ ਲੱਗੇ ਹੁੰਦੇ ਆ ਕਿ ਜਦਨੇ ਕਿਸੇ ਬੰਦੇ ਨੇ ਰਿਕਵਰੀ ਦਾ ਸੂਟ ਫਾਈਲ ਕੀਤਾ ਉਹਦੇ ਚ ਉਹ ਫੀਸ ਲੰਪਾਣਾ ਪੈਂਦਾ ਉਹ ਵੀ ਵਾਪਸ ਹੋ ਜਾਂਦਾ ਹੈ ਮੈਂ ਲੋਕਾਂ ਨੂੰ ਇਹ ਵੀ ਸੰਦੇਸ਼ ਦੇਣਾ ਚਾਹੂਗਾ ਕਿ ਨੈਕਸਟ ਲੋਕ ਅਦਾਲਤ ਸਤੰਬਰ ਚ ਹੋਣੀ ਹੈ ਜਿਨ੍ਹਾਂ ਦੇ ਕੇਸ ਉਹਨੂੰ ਵੀ ਲੋਕ ਦਾ ਕੋਟਾ ਚ ਚੱਲ ਰਿਹਾ ਫਦੇਗੜ ਸਾਹਿਬ ਚੱਲ ਰਿਹਾ ਹਮਲੋ ਚੱਲ ਰਿਹਾ ਖਮਾਣੂ ਚੱਲ ਰਿਹਾ ਉਹ ਸਾਨੂੰ ਦਰਖਾਸਤਾਂ ਦੇ ਸਕਦੇ ਆ ਅਸੀਂ ਉਹਨਾਂ ਦੇ ਕੇਸ ਪ੍ਰੀ ਲਿਟੀਗੇਟਿਵ ਕੋਰਟਸ ਟੇਕਅਪ ਕਰਕੇ ਦੂਜੀ ਪਾਰਟੀ ਨੂੰ ਸਮਝਾ ਕੇ ਸਮਝੌਤਾ ਕਰਵਾ ਸਕਦੇ ਆ ਕਿਸ ਤਰ੍ਹਾਂ ਦੇ ਕੇਸ ਇਸ ਲੋਕ ਅਦਾਲਤ ਤੇ ਰੱਖੇ ਜਾ ਰਹੇ ਨੇ ਇਸ ਲੋਕ ਅਦਾਲਤ ਜੀ ਹੱਦ ਤਰ੍ਹਾਂ ਦੇ ਸਿਵਲ ਸੂਟਸ ਪਲੱਸ ਕੰਬਾਉਂਡੇਬਲ ਅਫੈਂਸੀਜ਼ ਜਿਹੜੇ ਕ੍ਰਿਮੀਨਲ ਕੇਸਿਸ ਉਹ ਰੱਖੇ ਜਾ ਰਹੇ ਆ ਅਤ ਅਤੇ ਪ੍ਰੀ ਲਿਟੀਗੇਟਿਵ ਕੇਸਿਸ ਵੀ ਰੱਖੇ ਜਾ ਰਹੇ ਆ ਪ੍ਰੀ ਲਿਟੀਗੇਟਿਵ ਕੇਸਿਸ ਉਹ ਆ ਕਿ ਜਿਹੜਾ ਐਕਸਪੋਜ਼ ਕਰੋ ਕਿਸੇ ਨੇ ਬੈਂਕ ਤੋਂ ਕਰਜ਼ਾ ਲੈਂਦਾ ਉਹਦੀ ਕਿਸ਼ਤਾਂ ਟੁੱਟ ਗਈਆਂ ਨੇ ਮੈਗਨਰਕਵਰੀ ਦਾ ਸੂਟ ਫਾਈਲ ਕਰਨਾ ਪਰ ਬੈਂਕ ਨੇ ਹਾਲੇ ਰਿਕਵਰੀ ਦਾ ਸੂਟ ਫਾਈਲ ਨਹੀਂ ਕੀਤਾ ਉਹ ਪਹਿਲਾਂ ਹੀ ਬੈਂਕ ਨੇ ਸਾਨੂੰ ਦਰਖਾਹ ਦਿੱਤੀ ਆ ਸੀ ਉਸ ਪਾਰਟੀ ਨੂੰ ਬੁਲਾ ਲਿੱਤਾ ਉਦਾ ਆਪਸੀ ਰਾਜਮੰਦੀ ਨਾਲ ਚਮਤੀ ਨਾਲ ਫੈਸਲਾ ਕਢਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਕੋਰਟ ਦੇ ਵਿੱਚ ਜਿਹੜੇ ਕੇਸੀ ਦਾ ਬਰਡਨ ਹੈਗਾ ਉਹ ਘੱਟ ਸਕੇ